ਮੇਰਾ ਬੇਟਾ ਦਸਵੀਂ 'ਚ ਪੜ੍ਹਦਾ, ਬੇਟੀ ਅੱਠਵੀਂ ਕਲਾਸ 'ਚ ਪੜ੍ਹਦੀ ਹੈ। ਦੋਨਾਂ ਬੱਚਿਆਂ ਦੀ ਵੁੱਡਸਟੋਕ ਸਕੂਲ ਵਿੱਚ ਐਡਮਿਸ਼ਨ ਕਰਵਾਈ ਸੀ ਜੀ। ਘਰਦੇ ਦਾ ਪ੍ਰਾਈਵੇਟ ਕੰਮ ਹੋਣ ਕਰਕੇ ਮੈਂ ਸਿਲਾਈ ਦਾ ਕੰਮ ਕਰਦੀ ਹਾਂ। ਘਰਦਿਆਂ ਦਾ ਪ੍ਰਾਈਵੇਟ ਕੰਮ ਹੋਣ ਕਰਕੇ ਮੈਂ ਫੀਸ ਨਹੀਂ ਭਰ ਸਕੀ ਬੱਚਿਆਂ ਦੀ। ਮੇਰਾ ਸਿਲਾਈ ਦਾ ਕੰਮ ਇੰਨਾ ਨਹੀਂ ਚੱਲ ਰਿਹਾ ਔਰ ਘਰਦਿਆਂ ਦਾ ਵੀ ਪ੍ਰਾਈਵੇਟ ਕੰਮ ਸੀਗਾ ਜੀ। ਮੈਨੂੰ ਕਿਸੇ ਨੇ ਅਣਜਾਣ ਬੰਦੇ ਨੇ ਦੱਸਿਆ ਵੀ khalsa aid ਵਾਲੇ ਫੀਸ ਭਰਦੇ ਆ, ਬੱਚਿਆਂ ਦੀ ਸੇਵਾ ਕਰਦੇ ਆ। ਇਸ ਲਈ ਮੈਨੂੰ ਉਹਨਾਂ ਤੋਂ ਫੋਨ ਨੰਬਰ ਮਿਲਿਆ ਔਰ ਮੈਂ ਉਹਨਾਂ ਨਾਲ ਗੱਲ ਕੀਤੀ khalsa aid ਵਾਲਿਆਂ ਨਾਲ। ਉਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਹਾਂਜੀ ਤੁਸੀਂ ਦੋਨਾਂ ਬੱਚਿਆਂ ਦੇ ਡਾਕੂਮੈਂਟਸ ਭੇਜੋ, ਅਸੀਂ ਉਹਨਾਂ ਦੀ ਫੀਸ ਭਰਨ ਨੂੰ ਤਿਆਰ ਹਾਂ। ਮੈਂ ਉਹਨਾਂ ਨੇ ਡਾਕੂਮੈਂਟਸ ਭੇਜੇ ਬੱਚਿਆਂ ਦੇ ਸਕੂਲ ਵੱਲੋਂ, ਸਾਰੀ ਇਨਫੋਰਮੇਸ਼ਨ ਜੋ ਵੀ ਸੀਗੀ ਮੈਂ ਭੇਜੀ ਉਹਨਾਂ ਨੂੰ। ਉਹਨਾਂ ਨੇ ਮੇਰੀ ਇੰਨੀ ਹੈਲਪ ਕੀਤੀ ਹੈ, khalsa aid ਵਾਲਿਆਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ। ਤਿੰਨ ਸਾਲ ਤੋਂ ਮੇਰੇ ਬੱਚਿਆਂ ਦੀ ਫੀਸ ਭਰੀ ਜਾ ਰਹੀ ਹੈ ਜੀ, ਦੋਨਾਂ ਬੱਚਿਆਂ ਦੀ ਫੀਸ ਭਰੀ ਜਾ ਰਹੀ ਹੈ ਜੀ। ਇਸ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਘਰ ਦੀ ਕੰਡੀਸ਼ਨ ਇਹੋ ਜਿਹੀ ਹੋ ਗਈ ਸੀ, ਮੈਨੂੰ ਉਹਨਾਂ ਤੋਂ ਹੈਲਪ ਲੈਣੀ ਪਈ ਔਰ ਉਹਨਾਂ ਨੇ ਮੇਰੀ ਪੂਰੀ ਹੈਲਪ ਕੀਤੀ ਹੈ ਜੀ, ਬਹੁਤ ਬਹੁਤ ਹੈਲਪ ਕੀਤੀ ਹੈ ਜੀ ਉਹਨਾਂ ਨੇ। ਅੱਜ ਮੈਂ ਉਹਨਾਂ ਦੀ khalsa aid ਵਾਲਿਆਂ ਦੀ ਬਹੁਤ ਧੰਨਵਾਦੀ ਹਾਂ ਜੀ, ਬਹੁਤ ਜ਼ਿਆਦਾ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਔਰ ਅੱਗੇ ਵੀ ਕਰਨਗੇ। ਉਹਨਾਂ ਨੇ ਮੈਨੂੰ ਇੰਨਾ ਵੀ ਕਿਹਾ ਵੀ ਜਦੋਂ ਵੀ ਕੋਈ ਤੰਗੀ ਆਏਗੀ ਔਰ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਹਰ ਹਾਲਤ 'ਚ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਵੀ ਮਜਬੂਰੀ ਆਵੇ ਸਾਨੂੰ ਜ਼ਰੂਰ ਦੱਸਣਾ।